ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ ਸਾਰੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਬੀਬੀਆਂ ਦੀ ਪਸੰਦ ਦੀ ਚੀਜ਼, ਸੂਟ, ਜੋ ਕਿ ਸਾਰੀਆਂ ਭੈਣਾਂ ਨੂੰ ਪਸੰਦ ਆਉਂਦੇ ਆ। ਤੇ ਆਪਾਂ ਵੀ ਨਵਾਂ ਸਿਲਾਇਆ ਸੂਟ, ਨਾਲੇ ਜਿਹੜੀ ਆਪਾਂ ਸ਼ੋਪਿੰਗ ਕੀਤੀ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਮੇਰੇ ਲਈ ਦੁਪੱਟਾ ਪਹਿਲਾਂ ਦਾ ਪਿਆ ਸੀ ਹੋਰ ਸੂਟ ਨਾਲ ਦਾ, ਦੁਪੱਟਾ ਮਹਿੰਗਾ ਸੀ ਕਾਫੀ, ਤੇ ਫਿਰ ਮੈਂ ਇਹਦੇ ਨਾਲ ਇਹ ਸੂਟ ਲੈ ਲਿਆ ਰੰਗ ਨਾਲ ਮਿਲਾ ਕੇ। ਤੇ ਇਹ ਹੈਗਾ ਜੀ ਟੈਬੀ ਦਾ ਸੂਟ। ਤੇ ਲਓ ਜੀ, ਅੱਗੇ ਦਿਖਾਉਣੇ ਤੁਹਾਨੂੰ ਸੂਟਾਂ ਦੀ ਵੀਡੀਓ। ਤੇ ਹੁਣ ਚੱਲਿਆ ਕੱਪੜਾ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਸੂਟਾਂ ਦੀ। ਤੇ ਆਪਾਂ ਇੱਕ ਸੂਟ ਹੋਰ ਲਿਆਂਦਾ ਇਹਦੇ ਨਾਲ ਦਾ, ਤੁਹਾਨੂੰ ਦਿਖਾਵਾਂਗੇ ਕਿਹੜਾ ਕਲਰ ਲੈਤਾ ਗਾ। ਤੁਹਾਨੂੰ ਦਿਖਾ ਰਹੇ ਹਾਂ ਆਪਾਂ ਸੂਟ ਭੈਣਾਂ ਦੀ ਪਸੰਦ ਦੇ ਵਧੀਆ ਵਧੀਆ ਵੈਰਾਈਟੀ ਦੇ। ਇਹ ਸੂਟ ਵੀ ਕਈ ਪ੍ਰਕਾਰ ਚ ਆਇਆ ਹੋਇਆ, ਕਈ ਵਾਰ ਖਰਦੜਾ ਜਿਹਾ ਕੱਪੜਾ ਵੀ ਆਇਆ ਹੋਇਆ, ਪਰ ਇਹ ਬਿਲਕੁਲ ਮੁਲਾਇਮ ਕੱਪੜਾ, ਖਰਦੜਾ ਜਿਹਾ ਨਹੀਂ ਹੈਗਾ। ਇੱਥੇ ਮੇਰਾ ਮਨ ਦੋ ਚਿੱਤੀ ਜੀ ਹੋ ਗਿਆ। ਇੱਕ ਆਹ ਸੂਟ ਲੈਣ 'ਚ ਵੀ ਮੇਰਾ ਮਨ ਸੀ, ਫਿਰ ਮੈਂ ਇੱਕ ਹੋਰ ਲੈ ਲਿਆ। ਉਹ ਦੂਜੇ ਬਲੈਕ ਤੁਹਾਨੂੰ ਦਿਖਾਵਾਂਗੇ ਕਿਹੜਾ ਆਪਾਂ ਲੈਤਾ ਫਿਰ। ਤੇ ਇੱਥੋਂ ਆਪਾਂ ਇਸ ਦੁਕਾਨ ਤੋਂ ਲੈਤਾ ਜੀ ਆਹ ਵਾਲਾ ਸੂਟ, ਆਹ ਵਾਲਾ ਸੂਟ ਆਪਾਂ ਲੈਤਾ। ਤੇ ਇੱਕ ਜਿਹੜਾ ਮੇਰੇ ਪਾਇਆ ਹੋਇਆ ਸੀ ਉਹ ਸੂਟ, ਉਹ ਹੋਰ ਦੁਕਾਨ ਤੋਂ ਲੈਤਾ, ਉਹਨਾਂ ਤੋਂ ਵੀ ਆਪਾਂ ਕੱਪੜੇ ਲੈਂਦੇ ਹਾਂ। ਤੇ ਬਾਕੀ ਤੁਹਾਨੂੰ ਸਾਰੇ ਕਲਰ ਦਿਖਾਉਣੇ ਆ। ਕਲਰ ਬਹੁਤ ਹੀ ਪਿਆਰੇ ਨੇ ਸਾਰੇ। ਜਦੋਂ ਕੱਪੜਾ ਆ ਜਾਂਦਾ, ਉਹਦੀ ਨਕਲ ਵੀ ਇੱਕੇ ਤਰ੍ਹਾਂ ਹੀ ਆ ਜਾਂਦੀ ਹੈ। ਚਲੋ ਜੀ, ਇਹ ਜਦੋਂ ਕਿਤੇ ਬਾਹਰ ਅੰਦਰ ਪਾਉਣੇ, ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ ਇਹੋ ਜਿਹੇ ਸੂਟਾਂ ਨੂੰ, ਚੱਕ ਕੇ ਬੰਦਾ ਪਾ ਜਾਂਦਾ। ਵਧੀਆ ਵੀ ਲੱਗਦੇ ਆ ਅੱਸੂ ਕੱਤੇ ਦੇ ਮੌਸਮ 'ਚ, ਲਾਈਨਿੰਗ ਵਾਲੇ ਸੂਟ ਬਣਦੇ ਇਹ।
ਤੇ ਸੋਹਣੇ ਵੀ ਲੱਗਦੇ ਪਹਿਨੇ ਹੋਏ। ਮੈਂ ਅੱਜ ਪਾਇਆ ਸੀ ਸੂਟ, ਸਾਰਿਆਂ ਨੇ ਪਸੰਦ ਕੀਤਾ ਮੇਰਾ ਸੂਟ। ਵੀਡੀਓ ਮੈਂ ਮਗਰੋਂ ਪਾਉਣੀ ਆ, ਸੂਟ ਮੈਂ ਪਹਿਲਾਂ ਪਾ ਲਿਆ ਖਰੀਦਣ ਦੀ, ਕਿਉਂਕਿ ਟਾਈਮ ਨਹੀਂ ਲੱਗਦਾ, ਕਈ ਵਾਰ ਐਂ ਪਈਆਂ ਰਹਿ ਜਾਂਦੀਆਂ ਨੇ ਵੀਡੀਓ। ਅੱਜ ਮੈਂ ਆਖਿਆ ਚਲੋ ਇਹੀ ਵੀਡੀਓ ਸੂਟਾਂ ਦੀ ਵੀ ਪਾਉਣੇ ਆ। ਇੱਕ ਤੋਂ ਇੱਕ ਕਲਰ ਵਧੀਆ ਪਏ ਨੇ, ਵਿੱਚ ਲਾਈਨਿੰਗ ਜੀ ਹੈ ਇਹਨਾਂ ਦੇ। ਕਲਰ ਐਂ ਜੀ ਕਰਦਾ ਵੀ ਸਾਰੇ ਲੈ ਲਈਏ ਸੂਟ ਆਪਾਂ, ਵੀ ਕੋਈ ਛੱਡੀਏ ਨਾ। ਫਿਰ ਆਪਾਂ ਆਹ ਰੰਗ ਲੈ ਲਿਆ, ਇਹਦੇ ਨਾਲ ਮੈਂ ਰਸਟ ਜਿਹਾ ਕਲਰ ਦੁਪੱਟਾ ਲੈ ਲੂੰਗੀ। ਲਓ ਜੀ, ਤੁਹਾਨੂੰ ਸਾਰੇ ਕਲਰ ਦਿਖਾਤੇ। ਜਿਹੜਾ ਵੀ ਤੁਹਾਡੇ ਪਸੰਦ ਆ, ਤੁਸੀਂ ਆਰਡਰ ਕਰ ਸਕਦੇ ਹੋ। ਤੇ ਰੇਟ ਆਪਾਂ ਕਮੈਂਟਾਂ ਵਿੱਚ ਦੱਸਾਂਗੇ। ਇਹ ਕੱਪੜਾ ਰੇਟ ਅੱਡੋ ਅੱਡੀ ਨੇ ਦੁਕਾਨਾਂ ਦੇ, ਤੁਹਾਨੂੰ ਕਮੈਂਟਾਂ ਵਿੱਚ ਦੱਸਾਂਗੇ ਵੀ ਕੀ ਰੇਟ ਹੈ। ਦੋ ਦੁਕਾਨਾਂ ਦੇ ਉੱਪਰ ਗਏ ਸੀ ਅਸੀਂ ਕੱਪੜਾ ਲੈਣ। ਦੇਖੋ ਜੀ, ਆਹ ਹੁਣ ਅਸੀਂ ਅਗਲੀ ਦੁਕਾਨ ਤੇ ਚਲੇ ਗਏ। ਇਹ ਕਾਟਨ ਦੇ ਨੇ ਬਹੁਤ ਸੋਹਣੇ ਸੂਟ, ਇਹ ਵੀ ਤੁਹਾਨੂੰ ਦਿਖਾਉਣੀ ਹੈ ਮੈਂ। ਇਹ ਵੀ ਬਹੁਤ ਸੋਹਣਾ ਕੱਪੜਾ, ਮੁਲਾਇਮ। ਗਰਮੀਆਂ 'ਚ ਪਹਿਨਣ ਵਾਲਾ। ਮੈਂ ਸੰਗਦੀ ਸੰਗਦੀ ਨੇ ਵੀਡੀਓ ਬਣਾਈ ਹੈ ਦੁਕਾਨ ਤੇ, ਕਿਉਂਕਿ ਦੁਕਾਨ ਵਾਲੇ ਸਾਰੇ ਆਪਾਂ ਨੂੰ ਜਾਣਦੇ ਆ। ਮੈਨੂੰ ਭਾਈ ਕਹਿੰਦਾ, ਭਾਈ ਰਿਸ਼ਤੇਦਾਰਾਂ ਨੂੰ ਕੱਪੜੇ ਦਿਖਾਉਣੇ ਆ ਫੋਨ ਤੇ। ਮੈਂ ਕਿਹਾ ਹਾਂ, ਰਿਸ਼ਤੇਦਾਰਾਂ ਨੂੰ ਦਿਖਾਉਣੇ ਆ। ਮੈਂ ਇਸ ਕਰਕੇ ਵੀਡੀਓ ਐ ਬਣਾ ਲਈ। ਮੈਂ ਇਹ ਨਹੀਂ ਕਿਹਾ ਵੀ ਮੈਂ ਚੈਨਲ ਬਣਾਇਆ ਉਹ 'ਤੇ ਵੀਡੀਓ ਪਾਉਣੀ, ਕਿਉਂਕਿ ਆਪਾਂ ਨੂੰ ਸਾਰੀਆਂ ਦੁਕਾਨਾਂ ਵਾਲੇ ਜਾਣਦੇ। ਇਹ ਦੁਕਾਨ ਤੇ ਵੀ ਆਹ ਸੂਟ ਹੋਰ ਨੇ।
ਹਜੇ ਹੋਰ ਸੂਟ ਨੇ, ਦੂਜੇ ਸੂਟ ਵੀ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ। ਇਹ ਵੀ ਬਹੁਤ ਪਿਆਰਾ ਕੱਪੜਾ, ਪਰ ਇਹ ਆਪਾਂ ਨਹੀਂ ਖਰੀਦੇ। ਵੈਸੇ ਦੇਖ ਲਿਆ ਆਪਾਂ, ਪਰ ਖਰੀਦੇ ਨਹੀਂ ਹੈਗੇ। ਇਹਦੇ ਵਿੱਚ ਥੋੜ੍ਹੀ ਜਿਹੀ ਕੁੰਡੀ ਦੀ ਕਢਾਈ ਹੈ ਸੂਟ 'ਚ। ਬਹੁਤ ਹੀ ਪਿਆਰੇ ਕਲਰ ਨੇ। ਫਿਰ ਤਾਂ ਇਹ ਦੇਖੂ ਲੱਗੂ ਸੂਟਾਂ ਦੇਖ ਕੇ ਵੀ ਆਹ ਵੀ ਕਲਰ ਲੈ ਲਈਏ, ਆਹ ਵੀ ਕਲਰ ਲੈ ਲਈਏ। ਮਨ ਨਹੀਂ ਭਰਦਾ ਕੱਪੜਿਆਂ ਨਾਲ। ਪਰ ਕੱਪੜਾ ਆਪਣੇ ਬਜਟ 'ਚ ਰਹਿ ਕੇ ਖਰੀਦਣਾ ਚਾਹੀਦਾ। ਜੇਬ ਦੇਖ ਕੇ ਕੱਪੜਾ ਖਰੀਦੋ ਆਪਣਾ। ਆਹ ਦੇਖੋ ਕਿੰਨਾ ਵਧੀਆ ਕਲਰ। ਇਹ ਉਹੀ ਸਟੱਫ ਆ ਗਿਆ ਜਿਹੜਾ ਆਪਾਂ ਪਹਿਲੀ ਦੁਕਾਨ 'ਤੇ ਦੇਖਿਆ ਸੀ, ਪਰ ਇੱਥੇ ਇਹਨਾਂ ਦੇ ਰੇਟ 'ਚ ਬਹੁਤ ਫਰਕ ਆ। ਕੱਪੜਾ ਸੇਮ ਹੀ ਆ। ਆਹ ਮੈਂ ਕੱਪੜਾ ਜਿਹੜਾ ਮੇਰੇ ਸੂਟ ਤੁਸੀਂ ਪਹਿਲਾਂ ਪਾਇਆ ਦੇਖਿਆ, ਉਹ ਸੂਟ ਆ। ਜਿਹੜੀ ਪਹਿਲੀ ਦੁਕਾਨ ਵਾਲੇ ਤੇ ਉਹ ਸਸਤਾ ਦਿੰਦੇ ਆ ਤੇ ਇਹ ਮਹਿੰਗਾ ਦਿੰਦੇ ਆ। ਤੇ ਇੱਕ ਮੈਂ ਇਹਦੇ ਨਾਲ ਦਾ ਕਮੀਜ਼ ਲੈ ਲਿਆ ਤੇ ਦੁਪੱਟਾ ਲੈ ਲਿਆ। ਤੁਸੀਂ ਵੀਡੀਓ ਤੇ ਦੇਖਿਆ ਹੋਣਾ ਮੇਰੇ ਪਾਇਆ ਹੈ। ਜਦੋਂ ਆਪਾਂ ਕੱਪੜੇ ਦੇਖਣ ਲੱਗ ਜਾਂਦੇ, ਫਿਰ ਇੱਕ ਸੂਟ, ਅੱਧਾ ਸੂਟ ਤਾਂ ਆਪਾਂ ਲੈ ਹੀ ਲੈਂਦੇ ਹਾਂ। ਤੁਹਾਨੂੰ ਪਤਾ ਸਾਰੀਆਂ ਬੀਬੀਆਂ ਰਹਿ ਨਹੀਂ ਸਕਦੀਆਂ ਕੱਪੜਿਆਂ ਬਿਨਾਂ, ਫਿਰ ਮਨ ਲਲਚਾ ਉੱਠਦਾ ਕੱਪੜਿਆਂ ਨੂੰ ਦੇਖ ਕੇ। ਲਓ ਜੀ, ਹੁਣ ਆਪਾਂ ਘਰੇ ਆ ਗਏ, ਕਰਦੇ ਹਾਂ ਸਬਜ਼ੀ ਪਾਣੀ ਦਾ ਪ੍ਰਬੰਧ, ਤੋਰੀਆਂ ਦੀ ਸਬਜ਼ੀ ਬਣਾਉਣੇ ਆ ਆਪਾਂ। ਫੇਰ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਰਹੇ ਹਾਂ ਪਿਆਰ ਭਰੀ। ਜੋ ਵੀ ਨਵੇਂ ਨੇ ਉਹ ਆਪਣੀ ਵੀਡੀਓ ਨੂੰ ਸਬਸਕ੍ਰਾਈਬ ਕਰ ਲੈਣ, ਜਿਹੜੇ ਪੁਰਾਣੇ ਨੇ ਉਹ ਵੀ ਵੀਡੀਓ ਨੂੰ ਫੁੱਲ ਵਾਚ ਕਰਨ, ਨਵਿਆਂ ਨੇ ਤਾਂ ਕਰਨੀ ਕਰਨੀ ਹੈ। ਤੇ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਜਿਹੜੇ ਭੈਣ ਭਾਈ, ਉਹਨਾਂ ਦਾ ਵੀ ਧੰਨਵਾਦ ਜੀ। ਲਓ ਜੀ, ਆਪਾਂ ਬਣਾਉਣੇ ਇੱਥੇ ਤੋਰੀਆਂ ਦੀ ਸਬਜ਼ੀ। ਇੱਕ ਦਿਨ ਮੈਂ ਸਬਜ਼ੀ ਕਾਹਦੀ ਬਣਾਤੀ, ਕਿਸੇ ਨੇ ਆਉਣਾ ਤੀ ਆਪਣੇ ਘਰ, ਪਰ ਹੁਣ ਮੈਨੂੰ ਰੋਜ਼ ਹੀ ਸਬਜ਼ੀ ਬਣਾਉਣੀ ਪੈਂਦੀ ਹੈ। ਆਕਾਸ਼ ਕਹਿੰਦਾ, ਤੈਂ ਉਸ ਦਿਨ ਬਣਾਉਣ ਲੱਗੀ ਤੂੰ ਸਬਜ਼ੀ, ਹੁਣ ਕਿਉਂ ਨਹੀਂ ਬਣਾਉਂਦੀ ਤੂੰ? ਉਹਦੇ ਬੜੀਆਂ ਸਬਜ਼ੀਆਂ ਬਣਾਉਂਦੀ ਸੀ। ਚਲੋ ਜੀ, ਆਪਾਂ ਸਬਜ਼ੀ ਬਣਾਉਣੇ ਤੋਰੀਆਂ ਦੀ। ਆਪਾਂ ਤਾਂ ਖਾਣੀ ਧੋਵੀਂ ਮੂੰਗੀ ਮਸਰੀ, ਬੀਬੀ ਤੇ ਆਕਾਸ਼ ਖਾਣਗੇ ਤੋਰੀਆਂ। ਲਸਣ ਪਿਆਜ਼ ਆਪਣਾ ਕੱਟਿਆ ਪਿਆ ਗਾ, ਤੋਰੀਆਂ ਵੀ ਕੱਟੀਆਂ ਪਈਆਂ ਨੇ।
ਗੈਸ ਆਪਾਂ ਕੜਾਹੀ ਰੱਖ ਲਈ ਗੈਸ ਤੇ। ਹੁਣ ਪਾ ਦਿਆਂਗੇ ਆਪਾਂ ਤੇਲ ਸਰ੍ਹੋਂ ਦਾ। ਇਹ ਸ਼ਾਮ ਦਾ ਵੇਲਾ ਜੀ। ਕੱਪੜੇ ਆਪਾਂ ਪਹਿਲਾਂ ਖਰੀਦ ਕੇ ਲਿਆਏ ਸੀ, ਉਹ ਤਾਂ ਮੈਂ ਸਿਲਾ ਕੇ ਪਾ ਵੀ ਲਿਆ ਸੂਟ, ਤੇ ਵੀਡੀਓ ਪਾਉਣ ਵਾਲੀ ਰਹਿੰਦੀ ਸੀ, ਉਹ ਆਪਾਂ ਨਾਲ ਲਾਤੀ ਇਹਦੇ। ਲਓ ਜੀ, ਆਪਾਂ ਜੀਰਾ ਪਾਤਾ। ਕੱਪੜੇ ਪਾਓ ਜ਼ਰੂਰ, ਪਰ ਆਪਣੇ ਬਜਟ 'ਚ ਰਹਿ ਕੇ ਪਾਓ ਤੇ ਨਵੇਂ ਵੀ ਪਾਓ ਜ਼ਰੂਰ। ਜੀ ਕਰਦਾ ਆਪਣਾ ਤਾਂ, ਮੇਰਾ ਤਾਂ ਕਰਦਾ ਵੀ ਮੈਂ ਨਵਾਂ ਸੂਟ ਪਾਵਾਂ, ਸਾਰੀਆਂ ਭੈਣਾਂ ਦੀ ਇਸ ਤਰ੍ਹਾਂ ਹੀ ਕਰਦਾ ਹੋਣਾ ਮਨ, ਪਰ ਆਪਣੇ ਬਜਟ 'ਚ ਰਹਿ ਕੇ ਪਾਓ। ਤੇ ਦਿਲ ਤਾਂ ਕਰਿਆ ਹੁੰਦਾ ਜਦੋਂ ਆਪਾਂ ਦੇਖਦੇ ਹਾਂ ਕੋਈ ਨਵੀਂ ਚੀਜ਼ ਨੂੰ ਵੀ ਆਪਾਂ ਵੀ ਇਹ ਲਈਏ। ਪਰ ਫਿਰ ਬਸ ਆਪਾਂ ਪੇਟੀਆਂ 'ਚ ਲਿਆ ਕੇ ਰੱਖ ਲੈਂਦੇ ਹਾਂ। ਆਹ ਮੇਰਾ ਸੂਟ ਜਿਹੜਾ ਪਾਇਆ ਹੋਇਆ, ਮੈਨੂੰ ਲੱਗਦਾ 5-6 ਸਾਲ ਪੁਰਾਣਾ ਸੂਟ ਹੋਊਗਾ। ਹੁਣ ਮੈਂ ਇਹਨੂੰ ਐਤਕੀ ਪਾਉਣ ਲੱਗੀ ਹਾਂ। ਐਂ ਆਪਾਂ ਪੇਟੀਆਂ 'ਚ ਤਹਾਂ ਮਾਰ ਕੇ ਰੱਖ ਲੈਂਦੇ ਹਾਂ, ਫਿਰ ਪਾਉਣੇ ਹੀ ਭੁੱਲ ਜਾਂਦੇ ਹਾਂ। ਪਾਉਂਦੇ ਹੈ ਨਹੀਂ, ਆਪਾਂ ਸਮਾ ਕੇ ਰੱਖ ਲੈਂਦੇ ਹਾਂ। ਇਹ ਉਦੋਂ ਚੱਲਿਆ ਚੱਲੀ ਸੀ ਕੱਪੜਾ ਜਦੋਂ ਲਿਆਂਦਾ ਸੀ, ਜਿਹੜਾ ਮੇਰੇ ਸੂਟ ਪਾਇਆ ਹੋਇਆ। ਵੀ ਆਪਾਂ ਨੂੰ ਹੰਢਾਉਣੇ ਵੀ ਚਾਹੀਦੇ ਨੇ ਕੱਪੜੇ। ਕਈ ਵਾਰ ਇਹੋ ਜਿਹੇ ਸੂਟ ਰਹਿ ਜਾਂਦੇ ਕਈ, ਜਿਨ੍ਹਾਂ ਨੂੰ ਆਪਾਂ ਪਾਉਣੀ ਭੁੱਲ ਜਾਂਦੇ। ਕੱਪੜਿਆਂ ਨੂੰ ਹਵਾ ਜ਼ਰੂਰ ਲਵਾਉਣੀ ਚਾਹੀਦੀ ਹੈ, ਅਲਮਾਰੀਆਂ 'ਚੋਂ ਕੱਢ ਕੇ ਪਾਉਣੇ ਚਾਹੀਦੇ ਨੇ। ਜੇ ਆਪਾਂ ਸਮਾਉਣੇ ਤਾਂ ਉਹਨਾਂ ਨੂੰ ਪਾਓ ਵੀ ਜ਼ਰੂਰ। ਲਓ ਜੀ, ਆਪਾਂ ਤੜਕਾ ਲਾ ਕੇ ਪਾਤੀ ਸਬਜ਼ੀ।
ਤੇ ਹੁਣ ਆਪਾਂ ਪਾ ਦਿਆਂਗੇ ਪਾਣੀ। ਜਿੰਨੀ ਕੁ ਲੋੜ ਆਪਾਂ ਸਬਜ਼ੀ ਆਪਣੀ ਥੋੜ੍ਹੀ ਹੋਈ, ਆਪਾਂ ਥੋੜ੍ਹੀ ਪਾਣੀ ਪਾਵਾਂਗੇ। ਬਾਹਲਾ ਪਾਣੀ ਨਹੀਂ ਪਾਉਂਦੇ ਆਪਾਂ, ਕਿਉਂਕਿ ਸਬਜ਼ੀ ਵੀ ਥੋੜ੍ਹੀ ਹੈ, ਸ਼ਾਮ ਨੂੰ ਬਸ ਸਰਜੇ ਜਿਹੜੀ ਉਨੀ ਕੁ ਬਣਾਈ ਅਸੀਂ। ਇੱਧਰ ਆਪਣੀ ਦਾਲ ਬਣੀ ਪਈ ਹੈ ਧੋਈ ਮੂੰਗੀ ਮਸਰੀ ਦੀ। ਇਹ ਬਗੈਰ ਤੜਕੇ ਤੋਂ ਬਣਾਉਣੇ ਅਸੀਂ, ਬਹੁਤ ਵਧੀਆ ਬਣਦੀ ਹੈ, ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਕੋਈ ਵੀ ਦਾਲ ਆਪਾਂ ਇੱਕ ਤੜਕੇ ਦਾ ਤਾਂ ਆਪਾਂ ਨੂੰ ਵਹਿਮ ਆ, ਕੋਈ ਸਬਜ਼ੀ ਕੋਈ ਦਾਲ ਬਗੈਰ ਤੜਕੇ ਤੋਂ ਬਣਾ ਲਓ, ਦੇਸੀ ਘਿਓ ਪਾ ਕੇ ਬਹੁਤ ਵਧੀਆ ਬਣਦੀ ਹੈ। ਇਹ ਤਾਂ ਇੱਕ ਆਪਾਂ ਨੂੰ ਜਿਵੇਂ ਕੋਈ ਰੀਤ ਚੱਲ ਪਈ ਹੁੰਦੀ ਹੈ, ਰੀਤ ਵੀ ਤੜਕਾ ਜ਼ਰੂਰ ਲਾਉਣਾ ਆਪਾਂ ਸਬਜ਼ੀ ਨੂੰ। ਇੱਧਰ ਆਪਣਾ ਦੁੱਧ ਵੀ ਕਾੜਿਆ ਪਿਆ ਹੈਗਾ ਤੌੜੀ 'ਚ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਬਾਹਰ ਵੱਲ ਘੁਮਾ ਕੇ ਲਿਆਉਣੇ ਆ। ਇੱਧਰ ਡਰੋਲ ਸਾਫ਼ ਕੀਤੇ ਤੇ ਅੱਜ। ਲਓ ਜੀ, ਹੁਣ ਬਾਹਰ ਦੇਖੋ ਸਾਡੀਆਂ ਚਿੜੀਆਂ ਬੈਠੀਆਂ ਨੇ। ਇਹਨੂੰ ਵੀ ਹੱਥ ਨੇ ਹਵਾ 'ਚ ਕੱਢ ਦਿੰਦੇ ਨੇ, ਬਿੰਦ ਹਵਾ ਲੈ ਲੈਣਗੀਆਂ ਬਾਹਰਲੀ। ਇੱਧਰ ਮੇਰੇ ਪਿਆਰੇ ਜਿਹੇ ਕਿਊਟ ਜਿਹੇ ਪੌਟ ਲਾਏ ਹੋਏ ਨੇ ਪੌਦੇ, ਆਰਟੀਫਿਸ਼ਲ ਵਾਂਗੂ ਲੱਗਦੇ ਜਿਵੇਂ ਆਰਟੀਫਿਸ਼ਲ ਹੁੰਦੇ ਆ ਪੌਦੇ। ਲਓ ਜੀ, ਆਪਣੇ ਮਸੰਮੀਆਂ ਲੱਗੀਆਂ ਪਈਆਂ ਨੇ। ਅੱਗੇ ਮੈਂ ਹੀ ਸ਼ੁਰੂਆਤ ਕਰਦੀ ਇਹਨਾਂ ਨੇ, ਐਤਕੀ ਮੈਂ ਪੀਣੀਆਂ ਨਹੀਂ ਤੇ ਕੋਈ ਤੋੜਦਾ ਨਹੀਂ ਹੈਗਾ। ਬਾਹਰਲਾ ਵਿਊ ਦਿਖਾ ਰਿਹਾ ਤੁਹਾਨੂੰ। ਹਰਿਆਵਲ ਜ਼ਰੂਰ ਦਿਖਾਉਣੀ ਚਾਹੀਦੀ ਹੈ ਆਪਾਂ ਨੂੰ, ਅੱਖਾਂ ਨੂੰ ਵਧੀਆ ਲੱਗਦੀ ਹੈ। ਜਿੰਨੀ ਕੁ ਹੋ ਸਕੇ ਆਪਾਂ ਨੂੰ ਦਿਖਾਉਣੀ ਚਾਹੀਦੀ ਹੈ ਹਰਿਆਵਲ ਆਪਣੇ ਘਰਾਂ ਕੋਲ। ਆ ਬੱਚੇ ਖੇਡ ਰਹੇ ਨੇ ਆਪਣੇ ਬਾਰਾਂ 'ਚ, ਇਹ ਇੱਥੇ ਆ ਕੇ ਖੇਡਦੇ, ਹੋਰ ਇਹਨਾਂ ਨੂੰ ਕੋਈ ਖੇਡਣ ਨਹੀਂ ਦਿੰਦਾ ਆਪਣੇ ਬਾਰਾਂ 'ਚ।
ਕਿਉਂਕਿ ਬੌਲ ਵਗ ਜਾਂਦੀ ਹੈ, ਕਹਿੰਦੇ ਸਾਡੇ ਘਰਾਂ 'ਚ ਬੌਲ ਆ ਜਾਂਦੀ ਹੈ। ਅਸੀਂ ਕਿਤੇ ਨਹੀਂ ਘੂਰੇ ਹੈਗੇ ਇਹ। ਚਲੋ ਜੀ, ਹੁਣ ਆ ਗਏ ਆਪਾਂ ਵਾਪਸ ਆਪਣੇ ਘਰੇ ਤੇ ਆਪਾਂ ਤੁਹਾਨੂੰ ਕਰਵਾਤੀ ਸੈਰ ਸਾਰੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ, ਵੀਡੀਓ ਨੂੰ ਸਕਿੱਪ ਨਹੀਂ ਕਰਨਾ ਬਿਲਕੁਲ ਹੀ। ਤੁਹਾਡੇ ਭੈਣ ਭਾਈਆਂ ਦੇ ਸਹਿਯੋਗ ਨਾਲ ਹੀ ਆਪਾਂ ਅੱਗੇ ਜਾਣਾ ਤੇ ਸਾਰਾ ਜਾਣੇ ਆਪਣਾ ਫੁੱਲ ਸਹਿਯੋਗ ਦਿਓ ਜੀ। ਜਿੰਨੀ ਵੀ ਹੋ ਸਕਦੀ ਹੈ ਆਪਾਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਕੁ ਵੀ ਆਪਾਂ ਕੰਮ ਕਰਦੇ ਹਾਂ। ਤੇ ਆਪਣਾ ਵਾਚ ਟਾਈਮ ਜਿਵੇਂ ਪੂਰਾ ਕਰਾਇਆ ਹੋਣਾ, ਇਸ ਤਰ੍ਹਾਂ ਹੀ ਅੱਗੇ ਸਹਿਯੋਗ ਦਿਓ, ਆਪਣੇ ਨਾਲ ਬਣੇ ਰਹੋ ਵੀਡੀਓ ਤੇ। ਤੇ ਜੋ ਵੀ ਭੈਣ ਭਾਈ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ ਸਾਰਿਆਂ ਦਾ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਬੋਲਣ ਲੱਗ ਗਈ ਤਾਂ ਬਹੁਤ ਜ਼ਿਆਦਾ ਵੀਡੀਓ ਲੰਬੀ ਹੋ ਜੂਗੀ। ਇੱਕ ਦਿਨ ਆਪਾਂ ਬੋਲਾਂਗੇ, ਸਾਰਿਆਂ ਦਾ ਧੰਨਵਾਦ ਕਰਾਂਗੇ। ਜੋ ਵੀ ਆਪਣੀ ਵੀਡੀਓ ਚੈਨਲ ਬਣਾਉਣ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਦਾ ਵੀ ਨਾਮ ਬੋਲਾਂਗੇ। ਤੇ ਜਿਨ੍ਹਾਂ ਨੇ ਆਪਾਂ ਨੂੰ ਚੰਗੇ ਚੰਗੇ ਕਮੈਂਟ ਕਰਕੇ ਮੋਟੀਵੇਟ ਕੀਤਾ, ਆਪਾਂ ਉਹਨਾਂ ਦੇ ਵੀ ਨਾਮ ਬੋਲਾਂਗੇ। ਚਲੋ ਜੀ, ਵੀਡੀਓ ਆਪਾਂ ਆਪਣੀ ਮਨ ਦੀ ਖੁਸ਼ੀ ਵਾਸਤੇ ਪਾਉਣੇ ਆ, ਆਪਾਂ ਕਿਸੇ ਖਾਤਰ ਨਹੀਂ ਵੀਡੀਓ ਪਾਉਂਦੇ ਤੇ ਨਾ ਹੀ ਕੋਈ ਆਪਣੀ ਮਜਬੂਰੀ ਹੈ ਵੀਡੀਓ ਪਾਉਣ ਦੀ। ਇਹ ਆਪਾਂ ਆਪਣੀ ਮਨ ਦੀ ਖੁਸ਼ੀ ਆ ਤੇ ਆਪਾਂ ਨੂੰ ਵੀ ਕੋਈ ਜਾਣਨ ਲੱਗੇ। ਤੇ ਹੁਣ ਆਪਾਂ ਨੇ ਨਾਲ ਕਿੰਨੀ ਵਧੀਆ YouTube family ਜੁੜ ਗਈ ਸਾਰੀ, ਤੇ ਬਹੁਤ ਵਧੀਆ ਲੱਗਦਾ ਜਦੋਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ ਭੈਣ ਭਰਾਵਾਂ ਵਾਂਗ, ਬਹੁਤ ਵਧੀਆ ਲੱਗਦਾ। ਸਾਰੇ ਇੱਕ ਦੂਜੇ ਨੂੰ ਹੱਸ ਕੇ ਬੁਲਾਉਂਦੇ ਆ, ਉਡੀਕਦੇ ਆ ਵੀ ਹੁਣ ਅੱਜ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ। ਵਧੀਆ ਵਧੀਆ ਕਮੈਂਟ ਕਰਦੇ ਆ ਤੇ ਇੱਕ ਪਰਿਵਾਰ ਜਿਹਾ ਬਣ ਗਿਆ ਹੁਣ। ਜਿਵੇਂ ਆਪਣੇ ਘਰੇ ਪਰਿਵਾਰ ਆ, ਇਸ ਤਰ੍ਹਾਂ ਹੀ ਉਹ ਪਰਿਵਾਰ ਬਣ ਗਿਆ, ਆਪਣੇ ਨਾਲ ਜੁੜ ਗਿਆ। ਚਲੋ ਜੀ, ਇਸ ਤਰ੍ਹਾਂ ਹੀ ਇੱਕ ਦੂਜੇ ਦੀ ਸਪੋਰਟ ਕਰਦੇ ਰਹੋ ਸਾਰੇ ਜਾਣੇ ਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਰਹੋ। ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਣਾ।
ਲਓ ਜੀ, ਚਲੋ ਹੁਣ ਆਪਾਂ ਚੱਲਦੇ ਅੰਦਰ। ਅੰਦਰ ਜਾ ਕੇ ਆਪਾਂ ਦਿਖਾਵਾਂਗੇ ਤੁਹਾਨੂੰ ਸੂਟ ਜੀ, ਜਿਹੜੇ ਮੈਂ ਲੈ ਕੇ ਆਈ ਹਾਂ। ਉਹ ਸੂਟ ਦਿਖਾ ਰਿਹਾ। ਇੱਕ ਤਾਂ ਤੁਹਾਨੂੰ ਪਹਿਨ ਕੇ ਦਿਖਾਤਾ ਆਪਾਂ ਸੂਟ। ਆਹ ਜਿਵੇਂ ਸਮਾਇਆ ਨਹੀਂ, ਜਿਹਦੇ ਨਾਲ ਦੀ ਮੈਂ ਚੁੰਨੀ ਲਈ ਬੈਠੀ ਹਾਂ। ਚੁੰਨੀ ਮੈਂ ਪਹਿਲਾਂ ਹੀ ਲਾ ਲਈ ਸੂਟ ਨਾਲ ਦੀ। ਬਸ ਤੁਸੀਂ ਸਪੋਰਟ ਬਣਾਈ ਰੱਖਿਓ ਆਪਣੀ, ਹੌਸਲੇ ਨਾਲ ਗੱਡੀ ਅੱਗੇ ਤੁਰੀ ਜਾਊਗੀ। ਤੇ ਆਪਾਂ ਨੂੰ ਮੋਟੀਵੇਸ਼ਨ ਦੀ ਲੋੜ ਆ। ਤੇ ਜਦੋਂ ਕੋਈ ਆਪਾਂ ਨੂੰ ਗਲਤ ਕਮੈਂਟ ਕਰਦਾ ਤਾਂ ਬੰਦਾ ਨੈਗੇਟਿਵ ਹੋ ਜਾਂਦਾ, ਜਦੋਂ ਆਪਾਂ ਨੂੰ ਕੋਈ ਵਧੀਆ ਕਮੈਂਟ ਕਰਦਾ ਤਾਂ ਬੰਦਾ ਪੋਜ਼ੀਟਿਵ ਹੋ ਜਾਂਦਾ। ਪਰ ਆਪਾਂ ਨੂੰ ਸਾਰੀ ਫੈਮਿਲੀ ਵਧੀਆ ਜੁੜੀ ਹੈ, ਕਿਸੇ ਨੇ ਅੱਜ ਤੱਕ ਗਲਤ ਕਮੈਂਟ ਨਹੀਂ ਕੀਤਾ ਜੀ। ਤੇ ਨਾ ਹੀ ਆਪਾਂ ਗਲਤ ਕੁਛ ਪਾਉਣੇ ਆ ਤੇ ਨਾ ਹੀ ਕੁਛ ਦਿਖਾਉਣੇ ਆ ਗਲਤ। ਆਪਾਂ ਤਾਂ ਜਿਹੜਾ ਆਪਣਾ ਕੰਮ ਕਾਰ ਆ ਉਹ ਦਿਖਾਉਣੇ ਆ, ਜਾਂ ਗੁਰਦੁਆਰਾ ਸਾਹਿਬ ਦੀਆਂ ਵੀਡੀਓ, ਜਾਂ ਆਪਣੇ ਘਰ ਦੇ ਕੰਮਾਂ ਦੀਆਂ। ਕਿਉਂਕਿ ਉਹ ਵੀ ਕਦੋਂ ਕੋਈ ਵਧੀਆ ਸਤਸੰਗਤ ਹੁੰਦੀ ਹੈ, ਆਪਾਂ ਕਿਤੇ ਜਾਂਦੇ ਹਾਂ, ਉੱਥੋਂ ਆਪਾਂ ਉੱਥੇ ਛੱਡ ਕੇ ਨਹੀਂ ਆਉਂਦੇ, ਆਪਦੇ ਨਾਲ ਲੈ ਕੇ ਆਉਣੇ ਆ, ਕੈਚ ਕਰਕੇ ਲਿਆਉਣੇ ਚੀਜ਼, ਤਾਂ ਕਿ ਆਪਾਂ ਸੁਣ ਸਕੀਏ, ਯਾਦ ਰੱਖ ਸਕੀਏ। ਇਹ ਵੀ ਇੱਕ ਯਾਦਾਂ ਦੇ ਪਲ ਬਣ ਜਾਂਦੇ ਆ। ਨਹੀਂ ਆਪਾਂ ਸੁਣ ਕੇ ਆਪਾਂ ਚੀਜ਼ ਨੂੰ ਉੱਥੇ ਛੱਡ ਆਉਣੇ ਤੇ ਆਪਾਂ ਉਹ ਚੀਜ਼ ਨੂੰ ਜੋੜ ਲਿਆਉਣੇ। ਇਸ ਕਰਕੇ ਮੈਂ ਵੀਡੀਓ ਬਣਾਉਣ ਲੱਗੀ ਹਾਂ ਕਿ ਆਪਾਂ ਕਦੋਂ ਵੀ ਚੱਕ ਕੇ ਦੇਖ ਸਕਦੇ ਹਾਂ ਵੀ ਆਪਾਂ ਕੋਈ ਚੰਗੀ ਚੀਜ਼ ਸੁਣਦੇ ਹਾਂ, ਵੇਖਦੇ ਹਾਂ, ਤੇ ਉਹਨੂੰ ਜ਼ਰੂਰ ਕੈਚ ਕਰਨਾ ਚਾਹੀਦਾ। ਜਿਵੇਂ ਅਕਬਰ ਦਾ ਉਹ ਕਹਿੰਦੇ, ਬੀਰਬਲ ਕਹਿੰਦਾ ਸੀ ਵੀ ਚੰਗਾ ਸੁਣੋ, ਚੰਗਾ ਬੋਲੋ, ਤੇ ਨਹੀਂ ਫਿਰ ਮੂੰਹ ਤੇ ਹੱਥ ਰੱਖ ਲਓ, ਚੁੱਪ ਕਰ ਜਾਓ। ਲਓ ਜੀ, ਆਪਾਂ ਰੱਖਦੇ ਹਾਂ ਹੁਣ ਸੂਟ ਤੁਹਾਡੇ ਅੱਗੇ। ਆਹ ਮੇਰੇ ਲਵੇ ਨਾ ਕਮੀਜ਼ ਦਾ ਕੱਪੜਾ ਪਿਆ ਸੀ, ਜ਼ਬਰਜੱਟ ਦਾ, ਬਹੁਤ ਵਧੀਆ। ਇਹ ਮੇਰੇ ਬੇਟੇ ਨੇ ਲਿਆ ਕੇ ਦਿੱਤੇ ਤੀ ਮੈਨੂੰ ਕਈ ਕਮੀਜ਼ਾਂ ਦੇ ਕੱਪੜੇ, 7-8 ਪੀਸ ਲਿਆ ਕੇ ਦਿੱਤੇ ਤੀ। ਤੇ ਉਹਦੇ ਨਾਲ ਸਲਵਾਰ ਨਹੀਂ ਸੀ ਹੈਗੀ। ਮੈਂ ਸਲਵਾਰ ਕੁਦਰਤੀ ਨਾਲ ਮਿਲ ਗਈ, ਫਿਰ ਮੈਂ ਇਸ ਤਰ੍ਹਾਂ ਨਾਲ ਦੁਪੱਟਾ ਲੈ ਲਿਆ, ਇਹਦੇ ਨਾਲ ਹੀ ਕਟਵਾ ਲਿਆ, ਨਾਲ ਲੈ ਲਿਆ ਸਲਵਾਰ ਤੇ ਆਹ ਕਮੀਜ਼ ਦਾ ਕੱਪੜਾ। ਹੁਣ ਤੁਸੀਂ ਦੱਸਿਓ ਵੀ ਕਿਹੜੀ ਸਲਵਾਰ ਬਣਾਈਏ, ਕਿਹੜੀ ਕਮੀਜ਼ ਬਣਾਈਏ। ਮੈਂ ਜਦੋਂ ਤੁਸੀਂ ਕਮੈਂਟ ਕਰੋਗੇ, ਉਦੋਂ ਬਾਅਦ ਹੀ ਦੇ ਕੇ ਆਊਂ ਬਣਵਾਉਣਾ। ਕਿਵੇਂ ਤੁਹਾਨੂੰ ਵਧੀਆ ਲੱਗੂਗਾ, ਉਵੇਂ ਦੱਸ ਦਿਓ ਮੈਨੂੰ। ਆਹ ਲਾਈਨਿੰਗਾਂ ਦੇ ਕੱਪੜੇ ਨੇ, ਇਹ ਮੇਰੇ ਕੋਲ ਕੁਛ ਘਰੇ ਪਏ ਸੀ, ਕੁਛ ਮੈਂ ਲਿਆਈ 2.5-3 ਮੀਟਰ।
ਤੁਸੀਂ ਹੁਣ ਮੈਨੂੰ ਐਂ ਦੱਸਣਾ ਵੀ ਮੈਂ ਕਮੀਜ਼ ਬਿੰਦੀਆਂ ਵਾਲੀ ਬਣਾਵਾਂ ਕਿ ਫੁੱਲਾਂ ਵਾਲੀ ਬਣਾਵਾਂ। ਇਹ ਜ਼ਰੂਰ ਮੈਨੂੰ ਡਿਸਾਈਡ ਕਰਕੇ ਵੀਡੀਓ 'ਚ ਦੱਸਿਓ ਵੀ ਕਿਸ ਤਰ੍ਹਾਂ ਕਰਾਂ। ਤੇ ਇੱਕ ਸੂਟ ਲਿਆਏ ਆਪਾਂ ਆ ਜੀ। ਤੇ ਮੈਨੂੰ ਐਂ ਹੋ ਗਿਆ ਵੀ ਇਹ ਕੱਪੜਿਆਂ ਤੇ ਪ੍ਰੈਸ ਕਰਨ ਦੀ ਲੋੜ ਨਹੀਂ। ਮੈਂ ਖਾਸ ਕਰਕੇ ਲੈਂਦੀ ਇਹੋ ਜਿਹਾ ਕੱਪੜਾ। ਦੂਜੇ ਕੱਪੜਿਆਂ 'ਚ ਤਾਂ ਵੱਟ ਹੀ ਨਿਕਲਦੇ ਘੰਟਾ ਜਦੋਂ ਜਾਣਾ ਹੁੰਦਾ ਕਈ ਵਾਰ ਕਾਲਜ 'ਚ। ਮੈਂ ਦੋ ਚਾਰ ਸੂਟ ਜ਼ਰੂਰ ਬਣਾ ਕੇ ਰੱਖਦੀ ਐਵੇਂ, ਕਿਤੇ ਜਾਣਾ ਆਉਣਾ ਪੈ ਜੇ, ਫਟਾਫਟ ਬੰਦਾ ਪਾ ਕੇ ਤੁਰ ਜਾਂਦਾ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਤੇ। ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਤੈਅ। ਤੇ ਮੈਂ ਸਿਲਾਈ ਕਰਨੇ ਫੇਰ ਹੀ ਦੇ ਕੇ ਆਊਂ। ਤੁਸੀਂ ਕਮੈਂਟਾਂ 'ਚ ਮੈਨੂੰ ਦੱਸੋ ਵੀ ਮੈਂ ਕਿਸ ਤਰ੍ਹਾਂ ਸਿਲਾਈ ਕਰਾਵਾਂ, ਵੀ ਇਹਦੀ ਸਲਵਾਰ ਬਣਾਵਾਂ ਕਿ ਉਹਦੀ ਸਲਵਾਰ ਬਣਾਵਾਂ। ਲਓ ਜੀ, ਹੁਣ ਆਪਾਂ ਕਰਾਂਗੇ ਵੀਡੀਓ the and. Video ਨੂੰ ਫੁੱਲ ਵਾਚ ਦੇਖਿਓ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਤੇ ਅੱਗੇ ਹਜੇ ਵੀਡੀਓ ਰਹਿੰਦੀ ਹੈ, ਉਹ ਵੀ ਦੇਖਿਓ। ਸਬਜ਼ੀ ਬਣੀ ਦੀ ਵੀਡੀਓ ਦਿਖਾਵਾਂਗੇ ਨਾ ਰੋਟੀ ਪੱਕਦੀ ਦੀ। ਵੀਡੀਓ ਨੂੰ ਐਡ ਨਾਲ ਦੇਖਿਆ ਕਰੋ ਜੀ, ਤਾਂ ਹੀ ਸਾਨੂੰ ਬੈਨੀਫਿਟ ਹੋਣਾ। ਐਡ ਸਕਿੱਪ ਨਾ ਕਰਿਆ ਕਰੋ, ਐਡ ਦੀ ਪੈਸੇ ਆ। ਤੇ ਮੈਨੂੰ ਵੀਡੀਓ the and ਕਰਤਾ ਵੈਸੇ ਤਾਂ, ਪਰ ਫਿਰ ਵੀ ਮੈਂ ਤੁਹਾਨੂੰ ਇੱਧਰ ਸਬਜ਼ੀ 'ਚ ਮੈਂ ਪਾਉਣੀ ਮਲਾਈ ਹੁਣ ਜਾ ਕੇ। ਬੀਬੀ ਬਣਾਉਂਦੀ ਰੋਟੀ। ਤੇ ਆਪਾਂ ਸਬਜ਼ੀ 'ਚ ਮਲਾਈ ਪਾਤੀ ਲਾਹ ਕੇ। ਤੋਰੀਆਂ ਦੀ ਸਬਜ਼ੀ ਤਾਂ ਮਲਾਈ ਨਹੀਂ ਵਧੀਆ ਲੱਗਦੀ ਹੈ। ਕਹਿੰਦੇ ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਮਲਾਈ ਤੇ ਘਿਓ ਨਾਲ ਹੀ ਵਧੀਆ ਲੱਗਦੀ ਹੈ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਮੈਂ ਫੇਰ ਦੁਬਾਰਾ ਬੋਲਤਾ, ਇੰਨੀਆਂ ਗੱਲਾਂ ਵੀ ਨਹੀਂ ਹੁੰਦੀਆਂ ਆਪਣੇ ਕੋਲ ਬੋਲਣ ਨੂੰ, ਫੇਰ ਇੱਕ ਹੀ ਗੱਲ ਵਾਰ-ਵਾਰ ਬੋਲ ਦਿੰਦੇ ਹਾਂ ਆਪਾਂ, ਸ਼ਬਦ ਮੁੱਕ ਜਾਂਦੇ ਆ। ਪਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਲੰਬੀ ਵੀਡੀਓ ਤਾਂ ਕਰਕੇ ਪਾਉਣੇ ਤਾਂ ਕਿ ਆਪਾਂ ਨੂੰ ਵਾਚ ਟਾਈਮ ਮਿਲੇ। ਥੋੜ੍ਹੀ ਜਿਹੀ ਵੀਡੀਓ ਲੰਬੀ ਤਾਂ ਪਾਉਣੀ ਪੈਂਦੀ ਹੈ। ਬਾਕੀ ਥੋੜ੍ਹੇ ਥੋੜ੍ਹੇ ਕੰਮ ਨਾਲ ਵੀਡੀਓ ਲੰਬੀ ਹੋ ਜਾਂਦੀ ਹੈ। ਲਓ ਜੀ, ਸਬਜ਼ੀ ਦੇਖ ਲਓ ਆਪਣੀ ਬਣੀ ਪਈ ਹੈ।
ਤੇ ਬੀਬੀ ਲਾ ਰਹੀ ਹੈ ਪ੍ਰਸਾਦੇ। ਪ੍ਰਸਾਦੇ ਹਜੇ ਦੋ ਹੀ ਲਾਉਣੇ ਫੁਲਕੇ ਮੇਰੇ ਵਾਸਤੇ, ਬਾਕੀ ਫੁਲਕੇ ਆਪਾਂ ਫਿਰ ਠਹਿਰ ਕੇ ਲਾਵਾਂਗੇ। ਹੈਂ?
ਸਬਜ਼ੀ ਧਰਦੇ।
ਹਾਂ, ਧਰ ਲਓ, ਕੱਟ ਲਓ, ਮੈਂ ਧਰ ਦੂੰ ਫਿਰ। ਧੰਨਵਾਦ ਜੀ ਤੁਹਾਡਾ।